ਪਾਲ ਸਿੰਘ ਗਲਾੜ ਫਤਿਹ ਅਰਜ਼ ਕਰਦਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਗੱਲ ਕਰਨ ਲੱਗਾ ਮੈਂ ਉਸ ਮਹਾਨ ਸੂਰਬੀਰ ਯੋਧੇ ਦੀ, ਐਸੀ ਵਿਲੱਖਣ ਸ਼ਖਸੀਅਤ ਦੀ, ਜਿਨ੍ਹੇ ਪੰਜਾਬ, ਪੰਜਾਬੀਅਤ, ਕੌਮ ਅਤੇ ਧਰਮ ਨੂੰ ਤਰਜੀਹ ਦੇ ਕੇ ਆਪਣੇ ਮਾਤਾ ਪਿਤਾ, ਭੈਣ ਭਰਾਵਾਂ ਦੀ, ਪਰਿਵਾਰ ਦੀ ਰਤਾ ਪਰਵਾਹ ਨਹੀਂ ਕੀਤੀ, ਆਪਣੇ ਸਰਕਾਰੀ ਅਹੁਦੇ ਦੀ ਪਰਵਾਹ ਨਹੀਂ ਕੀਤੀ, ਨਹੀਂ ਸੋਚਿਆ ਕਿ ਖੁਦ ਤੇ ਕੀ ਬੀਤੂਗੀ, ਕਿੰਨੀ ਤਸ਼ੱਦਦ ਝੱਲਣੀ ਪਊਗੀ। ਉਸ ਯੋਧੇ ਨੇ ਇਹ ਜਰਾ ਵੀ ਨਹੀਂ ਸੋਚਿਆ, ਪਰ ਹਮੇਸ਼ਾ ਤੋਂ ਹੁੰਦਾ ਆਇਆ ਕਿ ਉਸ ਯੋਧੇ ਨਾਲ ਵੀ ਕਿਤੇ ਨਾ ਕਿਤੇ ਜ਼ਾਤੀ ਵਿਤਕਰਾ ਹੋਇਆ, ਕਿਉਂਕਿ ਸਾਡੇ ਧਰਮ ਦੇ ਜਿਹੜੇ ਠੇਕੇਦਾਰ ਨੇ, ਸਿੱਖ ਧਰਮ ਦੇ ਠੇਕੇਦਾਰ, ਇਹਨਾਂ ਨੇ ਹਮੇਸ਼ਾ ਤੋਂ ਹੀ ਮਜ਼੍ਹਬੀ ਸਿੱਖ ਕੌਮ ਦੇ ਯੋਧਿਆਂ ਨੂੰ ਜ਼ਾਤੀਵਾਦ ਦੇ ਚਸ਼ਮੇ ਦੇ ਨਾਲ ਹੀ ਵੇਖਿਆ। ਇਹ ਬੜੀ ਵੱਡੀ ਤਰਾਸਦੀ ਰਹੀ ਹੈ ਜੀ। ਮੈਂ ਗੱਲ ਕਰਨ ਲੱਗਿਆ ਜੀ ਸਾਡੀ ਕੌਮ ਦੇ ਮਹਾਨ ਯੋਧੇ ਭਾਈ ਸਾਹਿਬ ਭਾਈ ਲਖਵਿੰਦਰ ਸਿੰਘ ਲੱਖਾ ਨਾਰੰਗਵਾਲ ਜੀ ਦੀ, ਜਿਹੜੇ ਕੌਮ ਦੇ ਪ੍ਰਤੀ ਪੂਰੇ ਵਫਾਦਾਰ ਰਹੇ, ਪਰ ਵੱਖ-ਵੱਖ ਸਮਿਆਂ 'ਤੇ ਉਹਨਾਂ ਨੂੰ ਜ਼ਾਤੀ ਵਿਤਕਰਾ ਦਾ ਵੀ ਜਿਹੜਾ ਉਹ ਸਾਹਮਣਾ ਕਰਨਾ ਪਿਆ। ਭਾਈ ਸਾਹਿਬ ਭਾਈ ਲਖਵਿੰਦਰ ਸਿੰਘ ਜੀ ਨਾਰੰਗਵਾਲ ਦਾ ਜਨਮ ਪਿਤਾ ਸਰਦਾਰ ਦਰਸ਼ਨ ਸਿੰਘ ਦੇ ਘਰ ਮਾਤਾ ਸਰਦਾਰਨੀ ਹਰਜੀਤ ਕੌਰ ਦੀ ਕੁੱਖੋਂ 10/3/1972 ਨੂੰ ਲੁਧਿਆਣਾ ਜ਼ਿਲ੍ਹਾ ਦੇ ਪਿੰਡ ਨਾਰੰਗਵਾਲ ਖੁਰਦ ਵਿਖੇ ਹੁੰਦਾ ਹੈ ਜੀ। ਪਰਿਵਾਰ ਦੇ ਵਿੱਚ ਦੋ ਛੋਟੀਆਂ ਭੈਣਾਂ ਅਤੇ ਇੱਕ ਛੋਟਾ ਭਰਾ ਵੀ ਹੁੰਦੇ ਹਨ। ਪਿਤਾ ਸਰਦਾਰ ਦਰਸ਼ਨ ਸਿੰਘ ਜੀ ਪੰਜਾਬ ਪੁਲਿਸ ਦੇ ਵਿੱਚ ਮੁਲਾਜ਼ਮ ਹੋਣ ਕਰਕੇ ਪਰਿਵਾਰ ਦਾ ਜਿਹੜਾ ਪਾਲਣ ਪੋਸ਼ਣ ਆ ਬੜੇ ਵਧੀਆ ਅਤੇ ਸੁਚੱਜੇ ਢੰਗ ਨਾਲ ਚੱਲ ਰਿਹਾ ਸੀਗਾ। ਭਾਈ ਸਾਹਿਬ ਭਾਈ ਲਖਵਿੰਦਰ ਸਿੰਘ ਨਾਰੰਗਵਾਲ ਜੀ ਨੇ ਆਪਣੀ 8ਵੀਂ ਕਲਾਸ ਤੱਕ ਦੀ ਪੜ੍ਹਾਈ ਪਿੰਡ ਨਾਰੰਗਵਾਲ ਤੋਂ ਹੀ ਪੂਰੀ ਕੀਤੀ। 8ਵੀਂ ਕਲਾਸ ਦੀ ਪੜ੍ਹਾਈ ਪੂਰੀ ਹੋਣ ਤੋਂ ਬਾਅਦ ਪਿਤਾ ਸਰਦਾਰ ਦਰਸ਼ਨ ਸਿੰਘ ਜੀ ਪੂਰੇ ਪਰਿਵਾਰ ਨੂੰ ਕਿਲ੍ਹਾ ਬਹਾਦਰਗੜ੍ਹ, ਜ਼ਿਲ੍ਹਾ ਪਟਿਆਲਾ ਦੇ ਸਰਕਾਰੀ ਕੁਆਟਰ ਵਿਖੇ ਲੈ ਆਏ। ਇੱਥੇ ਰਹਿੰਦਿਆਂ ਹੀ ਭਾਈ ਸਾਹਿਬ ਨੇ ਪਟਿਆਲਾ ਦੇ ਮਲਟੀਪਰਪਜ਼ ਸਕੂਲ ਤੋਂ ਆਪਣੀ ਪਲੱਸ 2 ਦੀ ਪੜ੍ਹਾਈ ਪੂਰੀ ਕੀਤੀ ਅਤੇ ਇਸੇ ਦੌਰਾਨ 1992 ਦੇ ਵਿੱਚ ਭਾਈ ਸਾਹਿਬ ਭਾਈ ਲਖਵਿੰਦਰ ਸਿੰਘ ਜੀ ਪੰਜਾਬ ਪੁਲਿਸ ਦੇ ਵਿੱਚ ਬਤੌਰ ਸਿਪਾਹੀ VIP duty ਲਈ ਡਰਾਈਵਰ ਭਰਤੀ ਹੋ ਜਾਂਦੇ ਨੇ, ਜਿਨ੍ਹਾਂ ਦੀ ਡਿਊਟੀ ਪੰਜਾਬ ਸਰਕਾਰ ਦੇ ਵੱਡੇ ਲੀਡਰਾਂ ਅਤੇ ਪ੍ਰਸ਼ਾਸਨ ਦੇ ਉੱਚ ਅਧਿਕਾਰੀਆਂ ਲਈ ਡਰਾਈਵਰੀ ਕਰਨਾ ਮੁੱਖ ਸੀਗਾ। ਇਹ ਉਹ ਸਮਾਂ ਸੀਗਾ ਜਦੋਂ ਪੰਜਾਬ ਅੱਤਵਾਦ ਦੇ ਦੌਰ ਵਿੱਚੋਂ ਬਾਹਰ ਨਿਕਲ ਰਿਹਾ ਸੀਗਾ ਤੇ ਉਸ ਸਮੇਂ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਬੇਅੰਤ ਸਿੰਘ ਸਨ ਤੇ ਇਸ ਸਮੇਂ ਪੰਜਾਬ ਵਿੱਚੋਂ ਅੱਤਵਾਦ ਖਤਮ ਕਰਨ ਵਾਸਤੇ ਸਰਕਾਰ ਅਤੇ ਪ੍ਰਸ਼ਾਸਨ ਦਾ ਪੂਰਾ ਜ਼ੋਰ ਲੱਗਾ ਹੋਇਆ ਸੀ। ਇਸੇ ਕਰਕੇ ਹੀ ਬਹੁਤ ਸਾਰੇ ਜਾਇਜ਼ ਅਤੇ ਨਜਾਇਜ਼ ਪੰਜਾਬੀ ਸਰਕਾਰ ਅਤੇ ਪ੍ਰਸ਼ਾਸਨ ਦੀ ਧੱਕੇਸ਼ਾਹੀ ਦਾ ਸ਼ਿਕਾਰ ਹੋਏ। ਨਿੱਤ ਧੀਆਂ ਭੈਣਾਂ ਦੀਆਂ ਇੱਜ਼ਤਾਂ ਲੁੱਟੀਆਂ ਜਾ ਰਹੀਆਂ ਸਨ। ਬੱਚੇ, ਨੌਜਵਾਨ, ਬਜ਼ੁਰਗ, ਔਰਤਾਂ ਆਏ ਦਿਨ ਸਰਕਾਰੀ ਬੁਰਛਾਗਰਦੀ ਦਾ ਸ਼ਿਕਾਰ ਹੋ ਰਹੇ ਸਨ, ਧੱਕੇਸ਼ਾਹੀਆਂ ਹੋ ਰਹੀਆਂ ਸੀਗੀਆਂ। ਜਾਇਜ਼ ਦੇ ਨਾਲ ਨਜਾਇਜ਼ ਵੀ ਐਨਕਾਊਂਟਰ ਪੁਲਿਸ ਵੱਲੋਂ ਕੀਤੇ ਜਾ ਰਹੇ ਸੀਗੇ। ਤੇ ਲੋਕ, ਪੰਜਾਬ ਦੇ ਲੋਕ ਸਰਕਾਰ ਅਤੇ ਪ੍ਰਸ਼ਾਸਨ ਦੇ ਇਸ ਰਵੱਈਏ ਤੋਂ ਪੂਰੀ ਤਰ੍ਹਾਂ ਖਫਾ ਸਨ। ਇਸੇ ਵੇਲੇ ਭਾਈ ਸਾਹਿਬ ਭਾਈ ਲਖਵਿੰਦਰ ਸਿੰਘ ਨਾਰੰਗਵਾਲ ਜੀ ਆਪਣੀ ਡਿਊਟੀ ਚੰਡੀਗੜ੍ਹ ਵਿਖੇ ਨਿਭਾ ਰਹੇ ਸਨ ਤੇ ਉਹਨਾਂ ਦੀ ਮੁਲਾਕਾਤ ਇਸ ਵੇਲੇ ਸਿੰਘ ਸਾਹਿਬ ਭਾਈ ਬਲਵੰਤ ਸਿੰਘ ਜੀ ਰਾਜੋਆਣਾ, ਭਾਈ ਦਿਲਾਵਰ ਸਿੰਘ ਜੀ, ਭਾਈ ਜਗਤਾਰ ਸਿੰਘ ਜੀ ਹਵਾਰਾ, ਭਾਈ ਪਰਮਜੀਤ ਸਿੰਘ ਜੀ ਭਿਉਰਾ, ਭਾਈ ਸ਼ਮਸ਼ੇਰ ਸਿੰਘ ਜੀ, ਭਾਈ ਜਗਤਾਰ ਸਿੰਘ ਜੀ ਤਾਰੀ, ਭਾਈ ਗੁਰਮੀਤ ਸਿੰਘ ਜੀ ਅਤੇ ਭਾਈ ਨਸੀਬ ਸਿੰਘ ਜੀ ਦੇ ਨਾਲ ਹੁੰਦੀ ਹੈ। ਇਹਨਾਂ ਸਿੰਘਾਂ ਨੇ ਪੰਜਾਬ ਵਿੱਚ ਹੋ ਰਹੀਆਂ ਧੱਕੇਸ਼ਾਹੀਆਂ ਦੇ ਅਸਲ ਦੋਸ਼ੀ ਨੂੰ ਖਾਲਸਾਈ ਮਰਿਆਦਾ ਅਨੁਸਾਰ ਸੋਧਣ ਦਾ ਇੱਕ ਬਹੁਤ ਵੱਡਾ ਪਲਾਨ ਬਣਾਇਆ, ਕਿਉਂਕਿ ਭਾਈ ਲਖਵਿੰਦਰ ਸਿੰਘ ਜੀ ਨਾਰੰਗਵਾਲ ਪੰਜਾਬ ਪੁਲਿਸ ਦੇ ਮੁਲਾਜ਼ਮ ਹੋਣ ਕਰਕੇ ਆਸਾਨੀ ਨਾਲ ਪੰਜਾਬ ਪੁਲਿਸ ਦੇ ਕੈਂਪਾਂ ਵਿੱਚ ਆ ਜਾ ਸਕਦੇ ਸੀਗੇ। ਇਸ ਕਰਕੇ ਉਹਨਾਂ ਨੇ ਆਪਣਾ ਯੋਗਦਾਨ ਇਸ ਮੁਹਿੰਮ ਵਿੱਚ ਪਾਉਣਾ ਜ਼ਰੂਰੀ ਸਮਝਿਆ।
ਇਸ ਪਲਾਨ ਨੂੰ ਸਿਰੇ ਚਾੜ੍ਹਨ ਵਾਸਤੇ ਪੂਰਨ ਤੌਰ ਤੇ ਜ਼ਿੰਮੇਵਾਰੀ ਜਿਹੜੀ ਭਾਈ ਦਿਲਾਵਰ ਸਿੰਘ ਨੇ ਆਪਣੇ ਆਪ ਤੇ ਚੁੱਕੀ। ਭਾਈ ਦਿਲਾਵਰ ਸਿੰਘ ਜੀ ਵੀ ਮਜ਼੍ਹਬੀ ਸਿੰਘ ਪਰਿਵਾਰ ਦੇ ਯੋਧੇ ਸਨ, ਜੋ ਕਿ ਭਾਈ ਲਖਵਿੰਦਰ ਸਿੰਘ ਨਾਰੰਗਵਾਲ ਦੇ ਹੀ ਕਲਾਸਮੇਟ ਵੀ ਰਹੇ ਸਨ। ਤੇ ਅਖੀਰ 31/8/1995 ਨੂੰ ਉਹ ਦਿਨ ਆ ਜਾਂਦਾ ਜਦੋਂ ਭਾਈ ਸਾਹਿਬ ਭਾਈ ਲਖਵਿੰਦਰ ਸਿੰਘ ਨਾਰੰਗਵਾਲ ਜੀ ਦੀ ਮਦਦ ਦੇ ਨਾਲ ਭਾਈ ਦਿਲਾਵਰ ਸਿੰਘ ਜੀ ਉਸ ਜਗ੍ਹਾ ਤੇ ਪਹੁੰਚਦੇ ਨੇ ਜਿੱਥੇ ਉਸ ਸਮੇਂ ਦੇ ਮੁੱਖ ਮੰਤਰੀ ਸਰਦਾਰ ਬੇਅੰਤ ਸਿੰਘ ਆਪਣੇ ਕਾਫਲੇ ਸਹਿਤ ਹੁੰਦੇ ਨੇ ਤੇ ਭਾਈ ਦਿਲਾਵਰ ਸਿੰਘ ਜੀ ਆਤਮਘਾਤੀ ਬੰਬ ਧਮਾਕੇ ਨੂੰ ਅਮਲੀ ਰੂਪ ਦਿੰਦੇ ਨੇ ਤੇ ਇਸ ਆਤਮਘਾਤੀ ਬੰਬ ਧਮਾਕੇ ਦੇ ਵਿੱਚ ਮੁੱਖ ਮੰਤਰੀ ਬੇਅੰਤ ਸਿੰਘ ਸਮੇਤ 19 ਵਿਅਕਤੀ ਅਕਾਲ ਚਲਾਣਾ ਕਰ ਜਾਂਦੇ ਨੇ, ਮਾਰੇ ਜਾਂਦੇ ਨੇ ਤੇ ਲਗਭਗ 35 ਲੋਕ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਜਾਂਦੇ ਨੇ। ਤੇ ਭਾਈ ਦਿਲਾਵਰ ਸਿੰਘ ਜੀ ਵੀ ਇਸ ਬੰਬ ਕਾਂਡ ਦੇ ਵਿੱਚ ਸ਼ਹੀਦ ਹੋ ਜਾਂਦੇ ਨੇ। ਜਿਹੜੀ ਮੁਹਿੰਮ ਵਿੱਢੀ ਸੀ ਸਿੰਘਾਂ ਨੇ, ਉਹਨੂੰ ਪੂਰਾ ਕਰਨ ਵਿੱਚ ਸਫਲ ਹੋ ਚੁੱਕੇ ਸੀਗੇ ਤੇ ਮੋਹਾਲੀ ਪੁਲਿਸ ਵੱਲੋਂ ਮੁਕੱਦਮਾ ਨੰਬਰ 96 ਦੇ ਵਿੱਚ ਭਾਈ ਲਖਵਿੰਦਰ ਸਿੰਘ ਨਾਰੰਗਵਾਲ ਦਾ ਨਾਮ ਹੀ ਦਰਜ ਕਰ ਲਿਆ ਜਾਂਦਾ। ਮਸਲਾ ਬਹੁਤ ਵੱਡਾ ਤੇ ਗੰਭੀਰ ਹੋਣ ਕਰਕੇ ਇਹਦੀ ਜਿਹੜੀ ਪੜਤਾਲ ਦੀ ਜ਼ਿੰਮੇਵਾਰੀ CBI ਨੂੰ ਸੌਂਪੀ ਜਾਂਦੀ ਆ। ਮੋਹਾਲੀ ਪੁਲਿਸ ਅਤੇ CBI ਦੀ ਪੁੱਛ ਪੜਤਾਲ ਤੋਂ ਬਾਅਦ ਭਾਈ ਸਾਹਿਬ ਭਾਈ ਲਖਵਿੰਦਰ ਸਿੰਘ ਨਾਰੰਗਵਾਲ ਜੀ ਨੂੰ ਦੋਸ਼ੀ ਕਰਾਰ ਦਿੰਦੇ ਹੋਏ CBI court ਵੱਲੋਂ ਭਾਈ ਸਾਹਿਬ ਭਾਈ ਲਖਵਿੰਦਰ ਸਿੰਘ ਨਾਰੰਗਵਾਲ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਜਾਂਦੀ ਹੈ। ਭਾਈ ਸਾਹਿਬ ਬੁੜੈਲ ਜੇਲ੍ਹ ਵਿੱਚ ਕੈਦ ਉਹਨਾਂ 9 ਬੰਦੀ ਸਿੰਘਾਂ ਦੇ ਵਿੱਚ ਸ਼ਾਮਲ ਹੁੰਦੇ ਹਨ, ਉਹ ਸੂਚੀ ਦੇ ਵਿੱਚ ਆਉਂਦੇ ਹਨ ਜਿਨ੍ਹਾਂ ਬੰਦੀ ਸਿੰਘਾਂ ਦੇ ਉੱਤੇ ਸਿੱਖ ਜਥੇਬੰਦੀਆਂ ਨੇ, ਵੱਖ-ਵੱਖ ਰਾਜਨੀਤਿਕ ਪਾਰਟੀਆਂ ਨੇ ਵੱਖ-ਵੱਖ ਸਮੇਂ ਦੌਰਾਨ ਆਪਣੀਆਂ ਰਾਜਨੀਤਿਕ ਰੋਟੀਆਂ ਸੇਕੀਆਂ। 1995 ਤੋਂ ਲੈ ਕੇ 2005 ਤੱਕ ਦਾ ਜਿਹੜਾ ਸਮਾਂ ਉਹ ਆਉਂਦਾ ਹੈ, ਕਿਉਂਕਿ 31/8/1995 ਨੂੰ ਇਹ ਬੰਬ ਧਮਾਕਾ ਹੋਇਆ ਸੀ ਤੇ 4/9/1995 ਨੂੰ ਭਾਈ ਸਾਹਿਬ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ। ਉਸ ਤੋਂ ਬਾਅਦ 2005 ਦਾ ਉਹ ਭਿਆਨਕ ਸਮਾਂ, ਉਹ ਭੈੜਾ ਸਮਾਂ, ਉਹ ਦੁੱਖਦਾਈ ਸਮਾਂ ਜਿਹੜਾ ਆ ਭਾਈ ਸਾਹਿਬ ਵਾਸਤੇ ਆਉਂਦਾ ਕਿ ਉਹਨਾਂ ਦੀ ਮਾਤਾ ਅਕਾਲ ਚਲਾਣਾ ਕਰ ਜਾਂਦੀ ਹੈ। ਪਰ ਇਸ ਦੁੱਖਦਾਈ ਸਮੇਂ ਉੱਤੇ ਵੀ, ਆਖਰੀ ਰਸਮਾਂ ਦੇ ਵਿੱਚ ਵੀ ਪ੍ਰਸ਼ਾਸਨ ਵੱਲੋਂ ਭਾਈ ਸਾਹਿਬ ਭਾਈ ਲਖਵਿੰਦਰ ਸਿੰਘ ਨਾਰੰਗਵਾਲ ਜੀ ਨੂੰ ਸ਼ਾਮਲ ਨਹੀਂ ਹੋਣ ਦਿੱਤਾ ਜਾਂਦਾ। ਇਹਨਾਂ ਅੰਤਿਮ ਰਸਮਾਂ ਦੇ ਵਿੱਚ ਵੀ ਅਸੀਂ ਸਮਝ ਸਕਦੇ ਹਾਂ ਕਿ ਕੀ ਗੁਜ਼ਰੀ ਹੋਊਗੀ ਉਸ ਸੂਰਬੀਰ 'ਤੇ। ਉਸ ਵੇਲੇ ਕਿੱਡਾ ਵੱਡਾ ਦੁੱਖਾਂ ਦਾ ਪਹਾੜ ਟੁੱਟਾ ਸੀਗਾ, ਮਾਂ ਦਾ ਇਸ ਜਹਾਨ ਤੋਂ ਰੁਖਸਤ ਹੋ ਜਾਣਾ ਤੇ ਪੁੱਤ ਉਹਦੀਆਂ ਅੰਤਿਮ ਰਸਮਾਂ ਦੇ ਵਿੱਚ ਵੀ ਸ਼ਾਮਲ ਨਾ ਹੋ ਸਕੇ। ਪਰ ਇੱਥੇ ਸਭ ਤੋਂ ਵੱਧ ਦੁੱਖਦਾਈ ਗੱਲ ਇਹ ਆ ਕਿ ਕੋਈ ਵੀ ਧਰਮ ਦਾ ਠੇਕੇਦਾਰ, ਕੋਈ ਵੀ ਧਾਰਮਿਕ ਜਥੇਬੰਦੀ, ਨਾ ਹੀ ਕਿਸੇ ਰਾਜਨੀਤਿਕ ਪਾਰਟੀ ਨੇ ਆਪਣਾ ਮੂੰਹ ਖੋਲ੍ਹਿਆ। ਸਭ ਨੇ ਚੁੱਪ ਰਹਿਣ ਵਿੱਚ ਹੀ ਸਿਆਣਪ ਸਮਝੀ, ਕਿਉਂਕਿ ਭਾਈ ਸਾਹਿਬ ਮਜ਼੍ਹਬੀ ਸਿੱਖ ਕੌਮ ਨੂੰ ਸੰਬੰਧਿਤ ਸਨ। ਇਸ ਕਰਕੇ ਕਿਸੇ ਨੇ ਵੀ ਆਪਣੀ ਸਿਆਣਪ ਜਾਂ ਆਪਣਾ ਫਰਜ਼ ਨਿਭਾਉਣਾ ਜ਼ਰੂਰੀ ਨਹੀਂ ਸਮਝਿਆ। ਇਹ ਗੱਲ ਮੈਂ ਇਸ ਲਈ ਕਰ ਰਿਹਾ ਸੰਗਤ ਜੀ, ਕਿਉਂਕਿ ਬਾਕੀ ਜਿਹੜੇ ਬੰਦੀ ਸਿੰਘ ਸੀਗੇ, ਬਾਕੀ ਬੰਦੀ ਸਿੰਘਾਂ ਦੇ ਪ੍ਰਤੀ ਇੱਦਾਂ ਦਾ ਕੋਈ ਵੀ ਰਵੱਈਆ ਨਹੀਂ ਅਪਣਾਇਆ ਗਿਆ। ਫਿਰ ਇਹ ਜਾਤੀ ਵਿਤਕਰਾ ਨਹੀਂ ਤੇ ਹੋਰ ਕੀ ਹੈ? ਇਸ ਦੌਰਾਨ ਭਾਈ ਸਾਹਿਬ ਦੇ ਪਿਤਾ ਜੀ ਨੂੰ ਵੀ ਪੰਜਾਬ ਪੁਲਿਸ ਦੀ ਨੌਕਰੀ ਤੋਂ ਬਰਖਾਸਤ ਕਰ ਦਿੱਤਾ ਜਾਂਦਾ। ਹੁਣ ਵੀ ਕੋਈ ਸਿੱਖ ਜਥੇਬੰਦੀ, ਕੋਈ ਸਿੱਖ ਆਗੂ, ਧਾਰਮਿਕ ਢੇਕੇਦਾਰ ਜਾਂ ਕੋਈ ਵੀ ਰਾਜਨੀਤਿਕ ਪਾਰਟੀ ਆਪਣਾ ਮੂੰਹ ਨਹੀਂ ਖੋਲ੍ਹਦੀ, ਸਾਰੇ ਗੂੰਗੇ ਹੋ ਜਾਂਦੇ ਨੇ। ਕਿਉਂ? ਕਿਉਂਕਿ ਭਾਈ ਸਾਹਿਬ ਮਜ਼੍ਹਬੀ ਸਿੱਖ ਸਨ। ਇਹ ਜਾਤੀ ਵਿਤਕਰਾ ਨਹੀਂ ਤੇ ਹੋਰ ਕੀ ਹੈ? ਹੁਣ ਬਹੁਤ ਸਾਰੇ ਸੂਝਵਾਨ ਆਪਣੇ ਆਪ ਨੂੰ ਸਮਝਣ ਵਾਲੇ ਸੱਜਣ ਮੇਰੀ ਇਸ ਗੱਲ ਨੂੰ ਦੂਸਰੇ ਪਾਸੇ ਲੈ ਕੇ ਜਾਣਗੇ, ਪਰ ਜੋ ਸੱਚ ਆ ਉਹ ਸੱਚ ਆ ਸੰਗਤ ਜੀ। ਚਲੋ ਆਪਾਂ ਮੁੱਦੇ ਵਾਲੀ ਗੱਲ 'ਤੇ ਆਉਂਦੇ ਹਾਂ। ਪਿਤਾ ਸਰਦਾਰ ਦਰਸ਼ਨ ਸਿੰਘ ਜੀ ਦੀ ਨੌਕਰੀ ਚਲੀ ਜਾਣ ਤੋਂ ਬਾਅਦ ਘਰ ਦਾ ਗੁਜ਼ਰ ਬਸਰ ਜਿਹੜਾ ਉਹ ਔਖਾ ਹੋਣ ਲੱਗਾ। ਆਰਥਿਕ ਹਾਲਤ ਵਿਗੜ ਚੁੱਕੀ ਸੀ, ਪਰ ਕਿਸੇ ਵੀ ਧਾਰਮਿਕ ਜਥੇਬੰਦੀ ਨੇ ਜਾਂ ਸ਼੍ਰੋਮਣੀ ਕਮੇਟੀ ਨੇ ਕਿਸੇ ਤਰ੍ਹਾਂ ਦੀ ਵੀ ਵਿੱਤੀ ਸਹਾਇਤਾ ਨਹੀਂ ਕੀਤੀ ਪਰਿਵਾਰ ਦੀ, ਜੋ ਕਿ ਸ਼੍ਰੋਮਣੀ ਕਮੇਟੀ ਦਾ ਮੁੱਢਲਾ ਫਰਜ਼ ਬਣਦਾ ਸੀ। ਬੜੀ ਲੰਮੀ ਜਦੋਜਹਿਦ ਤੋਂ ਬਾਅਦ 2014 ਦੇ ਵਿੱਚ ਭਾਈ ਸਾਹਿਬ ਨੂੰ ਪਹਿਲੀ ਵਾਰ 1 ਮਹੀਨੇ ਦੀ ਪੈਰੋਲ ਮਿਲੀ ਤੇ ਭਾਈ ਸਾਹਿਬ ਭਾਈ ਲਖਵਿੰਦਰ ਸਿੰਘ ਨਾਰੰਗਵਾਲ ਜੀ ਆਪਣੇ ਜੱਦੀ ਪਿੰਡ ਆਪਣੇ ਪਰਿਵਾਰ ਨੂੰ ਮਿਲਣ ਪਹੁੰਚੇ। ਉਦੋਂ ਤੱਕ ਬਹੁਤ ਕੁਝ ਬਰਬਾਦ ਹੋ ਚੁੱਕਾ ਸੀ, ਬਹੁਤ ਕੁਝ ਉਹ ਗਵਾ ਚੁੱਕੇ ਸਨ। ਉਸ ਤੋਂ ਬਾਅਦ 2014 ਤੋਂ ਬਾਅਦ ਕਈ ਵਾਰ ਭਾਈ ਸਾਹਿਬ ਜੀ ਜੇਲ੍ਹ ਤੋਂ ਬਾਹਰ ਪੈਰੋਲ 'ਤੇ ਆਉਂਦੇ ਰਹੇ ਤੇ ਇਸੇ ਦੌਰਾਨ 2019 ਦੇ ਵਿੱਚ ਭਾਈ ਸਾਹਿਬ ਪੈਰੋਲ 'ਤੇ ਆਉਂਦੇ ਨੇ ਤੇ ਉਹਨਾਂ ਦੀ ਮੁਲਾਕਾਤ ਬੀਬੀ ਸੁਮਨਪ੍ਰੀਤ ਕੌਰ ਜੀ ਦੇ ਨਾਲ ਹੁੰਦੀ ਆ, ਜਿਹੜੇ ਭਾਈ ਸਾਹਿਬ ਦੀ ਕੁਰਬਾਨੀ ਤੋਂ, ਭਾਈ ਸਾਹਿਬ ਦੇ ਜਜ਼ਬੇ ਤੋਂ ਪ੍ਰਭਾਵਿਤ ਹੋ ਕੇ ਉਹਨਾਂ ਨੂੰ ਆਪਣਾ ਜੀਵਨ ਸਾਥੀ ਮੰਨ ਲੈਂਦੇ ਨੇ ਤੇ ਆਪਣੇ ਦਿਲ ਦੇ ਜਿਹੜੇ ਉਹ ਵਲਵਲੇ ਨੇ ਉਹਨਾਂ ਨਾਲ ਸਾਂਝੇ ਕਰਦੇ ਨੇ ਤੇ ਪੂਰੇ ਸਿੱਖ ਰੀਤੀ ਰਿਵਾਜ਼ਾਂ ਦੇ ਨਾਲ ਭਾਈ ਸਾਹਿਬ ਅਤੇ ਬੀਬੀ ਜੀ ਆਨੰਦ ਕਾਰਜ ਕਰ ਲੈਂਦੇ ਨੇ ਤੇ ਜੀਵਨ ਸਾਥੀ ਬਣ ਕੇ ਇੱਕ ਦੂਜੇ ਦਾ ਸਾਥ ਨਿਭਾਉਣ ਲਈ ਵਚਨਬੱਧ ਹੋ ਜਾਂਦੇ ਨੇ। ਤੇ ਭਾਈ ਸਾਹਿਬ ਜੀ ਦੇ ਘਰ ਇੱਕ ਬੇਟਾ ਅਤੇ ਇੱਕ ਬੇਟੀ ਨੇ ਜਨਮ ਲਿਆ। ਬੇਟਾ ਗੁਰਕਿਰਤਮਾਨ ਸਿੰਘ, ਜਿਸ ਦੀ ਉਮਰ 12 ਸਾਲ ਹੈ, ਤੇ ਬੇਟੀ ਪਾਰਸਦੀਪ ਕੌਰ, ਜਿਸ ਦੀ ਉਮਰ 14 ਸਾਲ ਹੈ। ਵਾਹਿਗੁਰੂ ਚੜ੍ਹਦੀ ਕਲਾ ਰੱਖੇ ਪਰਿਵਾਰ ਨੂੰ, ਇਹਨਾਂ ਬੱਚਿਆਂ ਨੂੰ। ਪਰ ਸੰਗਤ ਜੀ, ਹੱਦ ਤੇ ਉਦੋਂ ਹੋਈ ਕਿ ਇਸ ਸਮੇਂ ਵੀ ਪਰਿਵਾਰ ਨੂੰ ਪੰਥ ਵੱਲੋਂ ਕੋਈ ਵੀ ਵਿੱਤੀ ਸਹਾਇਤਾ ਨਹੀਂ ਸੀ ਦਿੱਤੀ ਗਈ। ਅਖੀਰ 2023 ਤੋਂ ਭਾਈ ਸਾਹਿਬ ਜੀ ਜ਼ਮਾਨਤ 'ਤੇ ਬਾਹਰ ਚੱਲ ਰਹੇ ਨੇ ਜੀ ਤੇ ਬੜੀ ਲੰਮੀ ਜਦੋਜਹਿਦ ਕਹਿ ਸਕਦੇ ਹਾਂ, ਬੜੀ ਭੱਜ ਦੌੜ ਤੋਂ ਬਾਅਦ ਸ਼੍ਰੋਮਣੀ ਕਮੇਟੀ ਵੱਲੋਂ ਪਰਿਵਾਰ ਦੇ ਗੁਜ਼ਰ ਬਸਰ ਵਾਸਤੇ 20,000 ਰੁਪਈਆ ਮਹੀਨਾ ਪੈਨਸ਼ਨ ਜਿਹੜੀ ਉਹ ਲਾਈ ਗਈ ਹੈ, ਜਿਹੜੀ ਕਿ ਬਾਕੀ ਬੰਦੀ ਸਿੰਘਾਂ ਦੇ ਪਰਿਵਾਰਾਂ ਦੇ ਮੁਕਾਬਲੇ ਬਹੁਤ ਘੱਟ ਹੈ। ਫਿਰ ਇਹ ਜਾਤੀ ਵਿਤਕਰਾ ਨਹੀਂ ਤੇ ਹੋਰ ਕੀ ਹੈ ਸੰਗਤ ਜੀ? ਕੀ ਉਸ ਯੋਧੇ ਦਾ ਰੋਲ ਇਸ ਪੰਥ, ਧਰਮ ਅਤੇ ਸਮਾਜ ਦੇ ਪ੍ਰਤੀ ਘੱਟ ਸੀਗਾ?
ਉਹ ਸੂਰਬੀਰ ਯੋਧਾ ਵੀ ਸਰਕਾਰੀ ਨੌਕਰੀ ਤੇ ਰਹਿੰਦਿਆਂ ਸਾਰੇ ਠਾਠ ਬਾਠ ਮਾਣ ਸਕਦਾ ਸੀਗਾ, ਉਹਨੂੰ ਕੀ ਲੋੜ ਸੀਗੀ ਇਸ ਪਾਸੇ ਤੁਰਨ ਦੀ? ਪਰ ਨਹੀਂ, ਯੋਧਾ ਸੀ, ਬਗਾਵਤੀ ਬਲੱਡ ਸੀ, ਮਜ਼੍ਹਬੀ ਸਿੰਘ ਰੰਗਰੇਟਾ ਸੀ, ਇਸ ਕਰਕੇ ਨਹੀਂ ਰਿਹਾ ਗਿਆ। ਸਿੰਘਾਂ ਨੇ ਜਦੋਂ ਭਾਈ ਸਾਹਿਬ ਦੇ ਨਾਲ ਤਾਲਮੇਲ ਕੀਤਾ ਤੇ ਝੱਟ ਹਾਂ ਕਰ ਦਿੱਤੀ, ਨਹੀਂ ਪਰਵਾਹ ਕੀਤੀ। ਮੈਂ ਵੀਡੀਓ ਦੇ ਸ਼ੁਰੂ ਵਿੱਚ ਆਪ ਸਭ ਨੂੰ ਦੱਸ ਹੀ ਚੁੱਕਾ ਜੀ। ਫਿਰ ਸੰਗਤ ਜੀ, ਇਹ ਵਿਤਕਰਾ ਨਹੀਂ ਤੇ ਹੋਰ ਕੀ ਆ? ਸਾਡੇ ਸਿੱਖ ਧਰਮ ਦੇ ਠੇਕੇਦਾਰਾਂ ਨੇ, ਮੈਂ ਪਹਿਲਾਂ ਵੀ ਕਿਹਾ, ਬਹੁਤ ਸੂਰਬੀਰ ਯੋਧਿਆਂ ਨੂੰ ਜਾਤੀਵਾਦ ਦੇ ਚਸ਼ਮੇ ਦੇ ਨਾਲ ਵੇਖਿਆ। ਹਮੇਸ਼ਾ ਜਾਤੀਵਾਦ ਕਰਦੇ ਆਏ ਨੇ, ਭੇਦਭਾਵ ਕਰਦੇ ਆਏ ਨੇ। ਜਾਤੀਵਾਦ ਕਰਕੇ ਹੀ ਉਹਨਾਂ ਨੂੰ ਉਹਨਾਂ ਦੇ ਹੱਕਾਂ ਤੋਂ ਵਾਂਝੇ ਰੱਖਿਆ, ਜੋ ਉਹਨਾਂ ਦਾ ਮਾਨ ਸਨਮਾਨ ਬਣਦਾ ਹੈ ਜਾਂ ਬਣਦਾ ਸੀ, ਉਹਨਾਂ ਤੋਂ ਵਾਂਝੇ ਰੱਖਿਆ। ਪਿਛਲੇ 27-28 ਸਾਲ ਤੋਂ ਬੰਦੀ ਸਿੰਘ ਜੇਲ੍ਹਾਂ ਦੇ ਵਿੱਚ ਬੰਦ ਨੇ ਤੇ ਮੈਂ ਅਰਦਾਸ ਕਰਦਾ ਹਾਂ, ਹੇ ਅਕਾਲ ਪੁਰਖ ਵਾਹਿਗੁਰੂ, ਸੁਮੱਤ ਬਖਸ਼ ਇਹਨਾਂ ਜਥੇਬੰਦੀਆਂ ਨੂੰ, ਇਹਨਾਂ ਪੰਥਕ ਲੀਡਰਾਂ ਨੂੰ, ਧਰਮ ਦੇ ਠੇਕੇਦਾਰਾਂ ਨੂੰ, ਇਹਨਾਂ ਰਾਜਨੀਤਿਕ ਆਗੂਆਂ ਨੂੰ ਕਿ ਸਿਆਸਤ ਦੀਆਂ ਰੋਟੀਆਂ ਸੇਕਣ ਦੀ ਬਜਾਏ, ਜਾਤ ਪਾਤ ਕਰਨ ਦੀ ਬਜਾਏ, ਜ਼ਾਤ ਪਾਤ ਖਤਮ ਕਰਕੇ, ਜ਼ਾਤ ਪਾਤ ਤੋਂ ਉੱਤੇ ਉੱਠ ਕੇ ਇਹਨਾਂ ਬੰਦੀ ਸਿੰਘਾਂ ਦੇ ਪ੍ਰਤੀ ਆਪਣੇ ਜੋ ਫਰਜ਼ ਨੇ ਬਣਦੇ, ਉਹ ਨਿਭਾਉਣ। ਇਹਨਾਂ ਬੰਦੀ ਸਿੰਘਾਂ ਨੂੰ ਰਿਹਾਅ ਕਰਨ ਦੇ ਪੁਖਤਾ ਜਿਹੜੇ ਉਪਰਾਲੇ ਜਾਂ ਕੋਸ਼ਿਸ਼ਾਂ ਕੀਤੀਆਂ ਜਾਣ, ਕਿਉਂਕਿ ਆਪਣੀਆਂ ਸਜ਼ਾਵਾਂ ਕੱਟ ਕੇ ਵੀ ਬੰਦੀ ਸਿੰਘ ਜੇਲ੍ਹਾਂ ਦੇ ਵਿੱਚ ਰਹਿਣ ਨੂੰ ਮਜਬੂਰ ਨੇ। ਇਹ ਕਿਉਂ ਨੇ? ਇਹ ਸ਼ਾਸਨ ਪ੍ਰਸ਼ਾਸਨ ਅਤੇ ਸਮੇਂ-ਸਮੇਂ ਦੀਆਂ ਸਰਕਾਰਾਂ ਦੀ ਨਲਾਇਕੀ ਕਰਕੇ ਆ। ਸੋ ਸੰਗਤ ਜੀ, ਇਹ ਇੱਕ ਸੰਖੇਪ ਜਿਹੀ ਝਾਤ ਸੀਗੀ ਮਜ਼੍ਹਬੀ ਸਿੱਖ ਕੌਮ ਦੇ ਸੂਰਬੀਰ ਯੋਧੇ ਭਾਈ ਸਾਹਿਬ ਭਾਈ ਲਖਵਿੰਦਰ ਸਿੰਘ ਨਾਰੰਗਵਾਲ ਜੀ ਦੇ ਜੀਵਨ ਤੇ, ਜਿਨ੍ਹਾਂ ਨੇ ਆਪਣੀ ਡਿਊਟੀ, ਆਪਣਾ ਫਰਜ਼ ਸਮਝਦੇ ਹੋਏ ਕੌਮ ਅਤੇ ਧਰਮ, ਪੰਜਾਬ, ਪੰਜਾਬੀਅਤ ਵਾਸਤੇ, ਪੰਜਾਬ ਵਾਸਤੇ ਆਪਣਾ ਯੋਗਦਾਨ ਦਿੱਤਾ। ਸੋ ਵੀਡੀਓ ਨੂੰ ਸ਼ੇਅਰ ਕਰਕੇ ਤੇ ਕਮੈਂਟਾਂ ਰਾਹੀਂ ਜ਼ਰੂਰ ਆਪਣੀ ਰਾਏ ਦੱਸਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।